ਨੇ, ਤਾਂ ਉਹਨਾਂ ਦੇ ਵੱਲੋਂ ਰਾਹੁਲ ਗਾਂਧੀ ਦਾ ਜਿਹੜਾ ਵਿਰੋਧ ਆ ਉਹ ਕੀਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਉਹਨਾਂ ਦੇ ਵੱਲੋਂ ਇੱਕ ਪੁਤਲਾ ਵੀ ਜਿਹੜਾ ਵਾ ਉਹ ਬਣਾਇਆ ਗਿਆ, ਤਾਂ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿਸ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੀਜੇਪੀ ਦੇ ਸਾਰੇ ਆਗੂ ਤਾਂ ਹੋਰ ਵੀ ਜਿਹੜੀ ਉਹਨਾਂ ਦੀ ਲੀਡਰਸ਼ਿਪ ਹੈ ਇੱਥੇ ਪਹੁੰਚ ਚੁੱਕੀ ਹੈ। ਤਾਂ ਫਿਲਹਾਲ ਉਹਨਾਂ ਦੇ ਵੱਲੋਂ ਰਾਹੁਲ ਗਾਂਧੀ ਦਾ ਜਿਹੜਾ ਪੁਤਲਾ ਅੱਜ ਫੂਕ ਕੇ ਉਸ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਕੀ ਨਾਮ ਆ ਜੀ ਤੁਹਾਡਾ?
ਮੈਂ ਅਰਵਿੰਦਰ ਵੜੈਚ ਜੀ, ਓਬੀਸੀ ਮੋਰਚਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਅੱਜ ਇੱਕ ਕਾਂਗਰਸ ਦਾ ਜਿਹੜਾ ਨੁਮਾਇੰਦਾ ਆਪਣੇ ਆਪ ਨੂੰ ਸਮਝਦਾ, ਅਸੀਂ ਤੇ ਇਹਨੂੰ ਕੁਝ ਸਮਝਦੇ ਨਹੀਂ ਆ, ਰਾਹੁਲ ਗਾਂਧੀ, ਇਸ ਨੇ ਸਾਡੇ ਦੇਸ਼ ਦੇ ਵਿਦੇਸ਼ਾਂ ਦੇ ਹਰਮਨ ਪਿਆਰੇ ਜਿਹੜੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਇਹਨਾਂ ਨੂੰ ਲੈ ਕੇ ਓਬੀਸੀ ਸਮੁਦਾਇ ਦੇ ਭਾਈਚਾਰੇ ਨੂੰ ਲੈ ਕੇ ਭੱਦੀ ਜਿਹੜੀ ਟਿੱਪਣੀ ਕੀਤੀ ਆ, ਇਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਭਾਜਪਾ ਵੱਲੋਂ ਸਮੂਹ ਓਬੀਸੀ ਜਿਹੜੇ ਕਾਰਜਕਰਤਾ ਆ, ਸਮੂਹ ਓਬੀਸੀ ਮੋਰਚੇ ਆ, ਉਹਨਾਂ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਨੇ। ਜਗ੍ਹਾ ਜਗ੍ਹਾ ਤੇ ਉਹਨਾਂ ਦੇ ਹਰ ਜ਼ਿਲ੍ਹੇ ਦੇ ਵਿੱਚ ਪੁਤਲੇ ਫੂਕੇ ਜਾ ਰਹੇ ਨੇ ਔਰ ਰਾਹੁਲ ਗਾਂਧੀ ਦਾ ਪਿੱਟ ਸਿਆਪਾ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਨੇ ਸਮੁੱਚੇ ਓਬੀਸੀ ਭਾਈਚਾਰੇ ਨੂੰ ਇੱਕ ਤਰ੍ਹਾਂ ਦੀ ਗਾਲ ਕੱਢੀ ਆ, ਉਹਨੂੰ ਆਪਾਂ ਬਰਦਾਸ਼ਤ ਨਹੀਂ ਕਰਾਂਗੇ।
ਟਿੱਪਣੀ ਕੀ ਕੀਤੀ ਗਈ ਹੈ ਜੀ ਉਹਨਾਂ ਦੇ ਵੱਲੋਂ?
ਟਿੱਪਣੀ ਇਹਨਾਂ ਨੇ ਓਬੀਸੀ ਭਾਈਚਾਰੇ ਨੂੰ ਲੈ ਕੇ ਕੀਤੀ ਆ, ਮੋਦੀ ਸਾਹਿਬ ਨੂੰ ਲੈ ਕੇ ਕੀਤੀ ਆ ਕਿ ਜਦੋਂ ਜੀ ਕਰਦਾ ਇਹ ਓਬੀਸੀ ਦਾ ਵਿੱਚ ਆ ਆ ਜਾਂਦੇ ਨੇ, ਓਬੀਸੀ ਨੂੰ ਇੱਕ ਸਮੁਦਾਇ ਨੂੰ ਜਿਹੜਾ ਵਾ ਲੈ ਕੇ, ਭਾਈਚਾਰੇ ਨੂੰ ਲੈ ਕੇ ਇਹ ਹਮੇਸ਼ਾ ਗੱਲਾਂ ਕਰਦਾ, ਕਿਸੇ ਨੂੰ ਇਹ ਬਖਸ਼ਦਾ ਨਹੀਂ ਆ। ਔਰ ਪਹਿਲਾਂ ਵੀ ਰਾਜਸਥਾਨ ਲਗਾ ਲਓ, ਛੱਤੀਸਗੜ੍ਹ ਲਗਾ ਲਓ, ਮੱਧ ਪ੍ਰਦੇਸ਼ ਲਗਾ ਲਓ, ਓਬੀਸੀ ਮੋਰਚੇ ਦਾ ਇੱਕ ਵੱਡਾ ਵੋਟ ਬੈਂਕ ਜਿਹੜਾ ਆ ਇਹ ਭਾਜਪਾ ਦੇ ਹੱਕ ਵਿੱਚ ਭੁਗਤਿਆ ਤੇ ਜਿਸ ਨੂੰ ਲੈ ਕੇ ਉੱਥੇ ਸਰਕਾਰਾਂ ਬਣੀਆਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਲੋਕ ਸਭਾ ਜਿਹੜੀ ਚੁਣਾਵ ਜਿਹੜਾ ਆ, ਓਬੀਸੀ ਮੋਰਚਾ ਭਾਜਪਾ ਨੂੰ ਜਿਤਾਉਣ ਦੇ ਵਿੱਚ ਅਹਿਮ ਰੋਲ ਅਦਾ ਕਰੇਗਾ ਤੇ ਕਾਂਗਰਸ ਦਾ ਇੱਥੇ ਕਾਇਆ ਕਲਪ ਹੋ ਜਾਏਗਾ, ਕਾਂਗਰਸ ਇੱਥੇ ਲੱਗ ਜਾ ਕੇ ਨਜ਼ਰ ਨਹੀਂ ਆਊਗੀ ਜੀ।
ਅੱਜ ਤੁਹਾਡੇ ਵੱਲੋਂ ਪੁਤਲਾ ਫੂਕਿਆ ਜਾ ਰਿਹਾ ਜੀ ਉਹਨਾਂ ਦਾ?
ਇਹ ਓਬੀਸੀ ਮੋਰਚਾ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਪੁਤਲਾ ਫੂਕਿਆ ਜਾ ਰਿਹਾ, ਪਰ ਇਹ ਸਾਰੇ ਹਰ ਜ਼ਿਲ੍ਹਿਆਂ ਦੀ ਤਰ੍ਹਾਂ ਔਰ ਇਹਦਾ ਪਿੱਟ ਸਿਆਪਾ ਕੀਤਾ ਜਾ ਰਿਹਾ। ਇੱਥੇ ਸਾਡੇ ਜਨਰਲ ਸਕੱਤਰ ਹਰਜਿੰਦਰ ਸਿੰਘ ਰਾਜਾ ਜੀ ਹੈ, ਉਹਨਾਂ ਦੀ ਰਹਿਨਮਾਈ ਹੇਠ ਜਿਹੜਾ ਇੱਥੇ ਸੌ ਫੁੱਟੀ ਰੋਡ ਤੇ ਪੁਤਲਾ ਫੂਕਿਆ ਜਾ ਰਿਹਾ ਔਰ ਹਮੇਸ਼ਾ ਹੀ ਇਸ ਜਿਹੜਾ ਮੋਦੀ ਹੈ, ਜਿਹੜਾ ਮੋਦੀ ਸਰਕਾਰ ਦੀ ਜਿੰਦਾਬਾਦ ਕਰਦੇ ਹੋਏ ਰਾਹੁਲ ਸਰਕਾਰ ਦੀ, ਰਾਹੁਲ ਗਾਂਧੀ ਦੀ ਜਿਹੜੀ ਆ ਇਹਦਾ ਪਿੱਟ ਸਿਆਪਾ ਕਰਦੇ ਰਵਾਂਗੇ ਜੀ ਆਪਾਂ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਿਛਲੇ ਦਿਨੀ ਹੀ ਜਿਹੜੀ ਰਾਹੁਲ ਗਾਂਧੀ ਦੇ ਵੱਲੋਂ ਟਿੱਪਣੀ ਕੀਤੀ ਗਈ ਹੈ, ਤਾਂ ਉਸ ਨੂੰ ਲੈ ਕੇ ਜਿਹੜਾ ਬੀਜੇਪੀ ਨੂੰ ਜਿਹੜਾ ਗੁੱਸਾ ਆ ਚੁੱਕਾ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਿਹੜਾ ਅੱਜ ਵਿਰੋਧ ਆ ਉਹ ਕੀਤਾ ਜਾ ਰਿਹਾ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਕੱਲਾ ਅੰਮ੍ਰਿਤਸਰ ਦੇ ਵਿੱਚ ਨਹੀਂ, ਪੂਰੇ ਹੀ ਜਿਹੜਾ ਉਹ ਕੀਤਾ ਜਾ ਰਿਹਾ, ਜਿਨ੍ਹਾਂ ਦੀ ਤਸਵੀਰ ਸਾਂਝੀ ਕਰਦੇ ਪਏ ਆ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕਰਕੇ ਉਸ ਦਾ ਜਿਹੜਾ ਪੁਤਲਾ ਉਹ ਵੀ ਫੂਕਿਆ ਜਾ ਰਿਹਾ, ਜਿਸ ਦੀ ਤਸਵੀਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ।
ਮੁਰਦਾਬਾਦ, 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 ਰਾਹੁਲ ਗਾਂਧੀ ਮੁਰਦਾਬਾਦ,
ਨਹੀਂ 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 ਬੋਲਣ ਦੋ, ਬੋਲਣ ਦੋ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਤਾਂ ਤੁਸੀਂ ਵੇਖ ਸਕਦੇ ਹੋ ਕਿ ਤਸਵੀਰਾਂ ਪੂਰੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ ਕਿ ਕਿਸ ਤਰ੍ਹਾਂ ਜਿਹੜਾ ਅੱਜ ਇਹਦਾ ਪੁਤਲਾ ਫੂਕਿਆ ਗਿਆ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜਾ ਪੁਤਲਾ ਫੂਕਿਆ ਗਿਆ ਜੀ ਅੱਜ?
ਭਾਰਤੀ ਜਨਤਾ ਪਾਰਟੀ।
ਕੀ ਨਾਮ ਆ ਜੀ?
ਮੈਂ ਹਰਜਿੰਦਰ ਸਿੰਘ ਰਾਜਾ, ਜ਼ਿਲ੍ਹਾ ਸਕੱਤਰ ਓਬੀਸੀ ਮੋਰਚਾ, ਭਾਰਤੀ ਜਨਤਾ ਪਾਰਟੀ amritsar। ਅੱਜ ਅਸੀਂ ਇੱਕ ਜਿਹੜਾ ਇਹ ਨਿਕੰਮਾ ਲੀਡਰ ਕਾਂਗਰਸ ਦਾ ਜਿਹੜਾ ਪੱਪੂ, ਜਿਹਨੂੰ ਅਸੀਂ ਕਹਿੰਦੇ ਰਾਹੁਲ ਗਾਂਧੀ, ਉਹਦਾ ਪੁਤਲਾ ਫੂਕ ਰਹੇ ਹਾਂ, ਕਿਉਂਕਿ ਉਹਨੇ ਸਮੁੱਚੇ ਓਬੀਸੀ ਭਾਈਚਾਰੇ ਨੂੰ ਜਿਹੜੀ ਹੈ ਟਿੱਪਣੀ ਕੀਤੀ ਆ। ਸਾਡੇ ਦੇਸ਼ ਦੇ ਤੇਜਸਵੀ ਪ੍ਰਧਾਨ ਮੰਤਰੀ ਜੀ, ਜਿਨ੍ਹਾਂ ਦੀ ਯੋਗ ਰਹਿਨੁਮਾਈ ਹੇਠ ਜਿਹੜੀ ਸਰਕਾਰ ਚੱਲਦੀ ਪਈ, ਉਹਨੂੰ ਟਿੱਪਣੀ ਕੀਤੀ ਆ। ਔਰ ਅਸੀਂ ਇਹ ਕਹਿੰਦੇ ਵੀ ਉਹਨੇ ਕੱਲੀ ਉਹਨਾਂ ਨੂੰ ਟਿੱਪਣੀ ਨਹੀਂ ਕੀਤੀ, ਦੇਸ਼ ਦੀਆਂ ਪਚੱਤਰ ਬਰਾਦਰੀਆਂ ਜਿਹੜੀਆਂ ਓਬੀਸੀ ਨਾਲ ਰਿਲੇਟਡ ਹੈ, ਸਾਰਿਆਂ ਨੂੰ ਇੱਕ ਭੱਦੀ ਟਿੱਪਣੀ ਕੀਤੀ ਹੈ ਕਿ ਓਬੀਸੀ ਭਾਈਚਾਰੇ ਨੂੰ ਗਾਲ ਕੱਢੀ ਹੈ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਪਤਾ ਲੱਗ ਚੁੱਕਾ ਵੀ ਓਬੀਸੀ ਮੋਰਚਾ ਦੀ ਜਿਹੜੀ ਕਿੰਨੀ ਪਾਵਰ ਆ। ਇਸੇ ਕਰਕੇ ਉਹਨਾਂ ਨੇ ਐਮਪੀ ਦੀਆਂ ਹੋਈਆਂ ਚੋਣਾਂ ਦੇ ਵਿੱਚ ਇੱਕ ਓਬੀਸੀ ਜਿਹੜਾ ਸਮਾਜ ਦੇ ਬੰਦੇ ਨੂੰ ਜਿਹੜਾ ਮੁੱਖ ਮੰਤਰੀ ਬਣਾ ਕੇ ਓਬੀਸੀ ਭਾਈਚਾਰੇ ਨੂੰ ਏਡਾ ਵੱਡਾ ਜਿਹੜਾ ਮਾਣ ਸਤਿਕਾਰ ਦਿੱਤਾ ਹੈ। ਪਰ ਇਹ ਰਾਹੁਲ ਗਾਂਧੀ, ਜਿਹਨੂੰ ਅਸੀਂ ਪੱਪੂ ਕਹਿੰਦੇ ਆ, ਇਹਨੂੰ ਰਾਜਨੀਤੀ ਦੀ ਏਬੀਸੀ ਨਹੀਂ ਪਤਾ ਔਰ ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਜਦੋਂ ਤੱਕ ਇਹ ਪੂਰੇ ਓਬੀਸੀ ਭਾਈਚਾਰੇ ਤੋਂ ਮਾਫੀ ਨਹੀਂ ਮੰਗਦਾ, ਇਹੋ ਜਿਹੇ ਜਿਹੜੇ ਪੁਤਲੇ ਸੜਦੇ ਰਹਿਣਗੇ। ਅੱਜ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਬੋਨੀ ਅਮਰਪਾਲ ਸਿੰਘ ਜੀ ajnala, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਓਬੀਸੀ ਮੋਰਚਾ ਜ਼ਿਲ੍ਹਾ amritsar ਦੇ ਪ੍ਰਧਾਨ ਸਰਦਾਰ ਅਰਵਿੰਦਰ ਸਿੰਘ ਵੜੈਚ ਜੀ ਦੀ ਯੋਗ ਰਹਿਨੁਮਾਈ ਹੇਠ ਪੂਰੇ ਓਬੀਸੀ ਮੋਰਚੇ ਦੀ ਟੀਮ ਨੇ ਜੋ ਰਾਹੁਲ ਗਾਂਧੀ ਦਾ ਪੁਤਲਾ ਫੂਕ ਕੇ ਪਿੱਟ ਸਿਆਪਾ ਕੀਤਾ ਹੈ। ਔਰ ਅਸੀਂ ਇਸ ਘਟਨਾ ਦੀ ਬਹੁਤ ਹੀ ਨਿੰਦਾ ਕਰਦੇ ਹਾਂ ਜਿਹੜੀ ਰਾਹੁਲ ਗਾਂਧੀ ਨੇ ਦੇਸ਼ ਦੇ ਤੇਜਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੇ ਨਾਲ ਜਿਹੜੀ ਕੀਤੀ ਆ। ਔਰ ਮੈਂ ਬਹੁਤ ਧੰਨਵਾਦ ਕਰਦਾ ਮੇਰੇ ਵੱਡੇ ਵੀਰ, ਸਾਡੇ ਜ਼ਿਲ੍ਹਾ ਗੁਰਦਾਸਪੁਰ ਤੋਂ ਓਬੀਸੀ ਮੋਰਚਾ ਦੇ ਪ੍ਰਧਾਰੀ ਮਨਜੀਤ ਸਿੰਘ ਮਿੱਠੂ ਜੀ, ਸਾਡੇ ਵਾਈਸ ਪ੍ਰਧਾਨ ਨਰਿੰਦਰ ਸ਼ੇਖਰ ਲੂਥਰਾ ਜੀ, ਸਾਡੇ ਰਾਜ ਮਸੋਣ ਜੀ, ਓਬੀਸੀ ਮੋਰਚਾ ਜ਼ਿਲ੍ਹਾ amritsar ਦੇ ਮੰਡਲ ਪ੍ਰਧਾਨ ਸੁਖਵਿੰਦਰ ਸਿੰਘ ਬਾਊ ਜੀ, ਸਾਡੇ ਸਮਾਜ ਦੇ ਸੰਦੀਪ ਸਿੰਘ ਘਈ ਜੀ ਔਰ ਸਮੁੱਚੀ ਜਿਹੜੀ ਮੇਰੀ ਟੀਮ ਮੇਰੇ ਨਾਲ ਪਹੁੰਚੀ ਆ, ਸਾਰੇ ਵੀਰਾਂ ਦਾ ਹੀ ਧੰਨਵਾਦ ਕਰਦੇ ਆ ਜੋ ਆਪਣੇ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਵਿੱਚ ਪਹੁੰਚੇ ਨੇ। ਔਰ ਅਸੀਂ ਜਿਹੜਾ ਤੁਸੀਂ ਮੀਡੀਆ ਸਮਾਜ ਦਾ ਚੌਥਾ ਥੰਮ੍ਹ ਹੋ, ਰਾਜਨੀਤੀ ਦਾ ਚੌਥਾ ਥੰਮ੍ਹ ਹੋ, ਤੁਹਾਡੇ ਰਾਹੀਂ ਅਸੀਂ ਇਹ ਬਾਕੀ ਵੀ ਰਾਜਨੀਤਿਕ ਪਾਰਟੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ। ਬੀਬੀ ਜੀ ਦੀ ਬੇਇੱਜ਼ਤੀ ਨਹੀਂ ਕੀਤੀ, ਇਹਨੇ ਸਮੁੱਚੇ ਓਬੀਸੀ ਭਾਈਚਾਰੇ ਦੀ ਬੇਇੱਜ਼ਤੀ ਕੀਤੀ, ਜਿਹੜੀ ਪਚੱਤਰ ਬਰਾਦਰੀਆਂ ਦੀ ਬੇਇੱਜ਼ਤੀ ਕੀਤੀ ਆ। ਮੈਂ ਆਸ ਕਰਦਾ ਕਿ ਮੇਰੀ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਕਾਲੀ ਦਲ ਵਾਲਿਆਂ ਨੂੰ, ਆਪ ਵਾਲਿਆਂ ਨੂੰ ਵੀ ਬੇਨਤੀ ਆ ਭਈ ਓਬੀਸੀ ਸਮਾਜ ਦੇ ਨਾਂ ਤੇ ਇਸ ਬੰਦੇ ਦੇ ਪੁਤਲੇ ਫੂਕੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵੀ ਕੋਈ ਜਿਹੜਾ ਲੀਡਰ ਆ ਓਬੀਸੀ ਸਮਾਜ ਨੂੰ ਜਿਹੜੀ ਭੱਦੀ ਟਿੱਪਣੀ ਨਾ ਕਰ ਸਕੇ ਜੀ।
ਠੀਕ, ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਾਹੁਲ ਗਾਂਧੀ ਦਾ ਬੀਜੇਪੀ ਦੇ ਵੱਲੋਂ ਅੱਜ ਪੁਤਲਾ ਫੂਕਿਆ ਗਿਆ। ਤਾਂ ਜੇਕਰ ਅਸੀਂ ਗੱਲ ਕਰੀਏ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ, ਤਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਜ਼ਰੂਰ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਆਪਣੀ ਡਿਊਟੀ ਜਿਹੜੀ ਆ ਉਹ ਨਿਭਾਈ ਜਾ ਰਹੀ ਹੈ ਤਾਂ ਜੋ ਕੋਈ ਵੀ ਟ੍ਰੈਫਿਕ ਜਿਹੜਾ ਵਾ ਜਾਮ ਨਾ ਹੋ ਸਕੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਥਾਣਾ ਬੀ ਡਿਵੀਜ਼ਨ ਤੋਂ ਪੰਜ ਤੋਂ ਸੱਤ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਪੂਰਾ ਜਿਹੜਾ ਰੋਡ ਆ ਉਹ ਬਲੌਕ ਨਹੀਂ ਹੋਣ ਦਿੱਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਤੁਸੀਂ ਆਪਣਾ ਵਿਰੋਧ ਕਰਨਾ ਹੈ ਤਾਂ ਸਾਈਡ ਤੇ ਹੋ ਕੇ ਕਰੋ, ਤਾਂ ਰਾਸਤਾ ਬੰਦ ਨਾ ਕੀਤਾ ਜਾਵੇ। ਤਾਂ ਨਾਲ ਦੇ ਨਾਲ ਤੁਹਾਨੂੰ ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜਿਹੜਾ ਅੱਜ ਬੀਜੇਪੀ ਦੇ ਵੱਲੋਂ ਕਾਂਗਰਸ ਦਾ ਵਿਰੋਧ ਕੀਤਾ ਗਿਆ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.